ਸਭ ਤੋਂ ਪਹਿਲਾਂ ਪਲੇ ਸਟੋਰ ਤੋਂ ਜਾ ਕੇ ਤੁਸੀਂ ਸਮਾਰਟ ਕੰਪਾਸ ਜਾਂ ਫਿਰ ਆਫਲਾਈਨ ਕੰਪਾਸ ਨੂੰ ਸਰਚ ਕਰਕੇ ਇੰਸਟਾਲ ਕਰ ਲੈਣਾ ਹੈ। ਉਸ ਤੋਂ ਬਾਅਦ ਇਸ ਐਪਲੀਕੇਸ਼ਨ ਨੂੰ ਖੋਲ੍ਹ ਲੈਣਾ ਹੈ। ਹੁਣ ਪਹਿਲਾਂ ਇਹ ਵੀ ਦੇਖ ਲਓ ਇੱਕ ਵਾਰੀ, ਮੇਰੇ ਮੋਬਾਈਲ ਦੇ ਵਿੱਚ ਇਸ ਵਕਤ ਵਾਈਫਾਈ ਦਾ ਡਾਟਾ ਵੀ ਬੰਦ ਹੈ ਅਤੇ ਨਾਲ ਹੀ ਮੋਬਾਈਲ ਦਾ ਡਾਟਾ ਵੀ ਬੰਦ ਕੀਤਾ ਹੋਇਆ ਹੈ। ਹੁਣ ਆਪਾਂ ਮੋਬਾਈਲ ਦੇ ਡਾਟੇ ਤੇ ਵਾਈਫਾਈ ਦੇ ਡਾਟੇ ਤੋਂ ਬਿਨਾਂ, ਮਤਲਬ ਕਿ ਬਿਨਾਂ ਇੰਟਰਨੈਟ ਤੋਂ ਇਸ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਆਪਣੀ ਲੋਕੇਸ਼ਨ ਭੇਜਾਂਗੇ। ਹੁਣ ਇਸ ਐਪਲੀਕੇਸ਼ਨ ਨੂੰ ਖੋਲ੍ਹਣ ਤੋਂ ਬਾਅਦ ਥੋੜ੍ਹੀ ਦੇਰ ਸਾਨੂੰ ਇਸ ਨੂੰ ਐਕਟਿਵ ਕਰਨ ਦੇ ਲਈ ਇੰਤਜ਼ਾਰ ਕਰਨਾ ਪਵੇਗਾ। 2-3 ਸਕਿੰਟ ਇੰਤਜ਼ਾਰ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਉੱਪਰ ਜਿੱਥੇ 8 ਡਿਗਰੀ 7 ਡਿਗਰੀ N ਲਿਖਿਆ ਆ ਰਿਹਾ ਹੈ, ਇੱਕ ਪੀਲਾ ਜਿਹਾ ਨਿਸ਼ਾਨ ਵੀ ਗੋਲ ਧਾਰਾ ਬਣਿਆ ਹੋਇਆ ਹੈ। ਆਪਾਂ ਇਸ ਦੇ ਉੱਪਰ ਕਲਿੱਕ ਕਰਨਾ ਹੈ। ਇਸ ਦੇ ਉੱਪਰ ਕਲਿੱਕ ਕਰਨ ਦੇ ਨਾਲ ਜਿਸ ਤਰ੍ਹਾਂ ਹੀ ਅਸੀਂ ਕਲਿੱਕ ਕਰਾਂਗੇ ਤਾਂ ਸਾਡੀ ਮੌਜੂਦਾ ਲੋਕੇਸ਼ਨ ਦਾ ਲੈਟੀਟਿਊਡ ਅਤੇ ਲੌਂਗੀਟਿਊਡ ਸਾਨੂੰ ਨਜ਼ਰ ਆ ਜਾਵੇਗਾ। ਹੁਣ ਇਸ ਨੂੰ ਇੱਥੇ ਕਾਪੀ ਕਰ ਲੈਣਾ, ਨਾਲ ਕਾਪੀ ਦਾ ਨਿਸ਼ਾਨ ਬਣਿਆ ਹੋਇਆ ਹੈ। ਬੇਸ਼ੱਕ ਅਸੀਂ ਪੂਰਾ ਐਡਰੈਸ ਵੀ ਕਾਪੀ ਕਰ ਸਕਦੇ ਹਾਂ, ਤਾਂ ਇਸ ਨੂੰ ਅਸੀਂ ਕਾਪੀ ਕਰ ਲੈਣਾ ਹੈ। ਕਾਪੀ ਕਰਨ ਤੋਂ ਬਾਅਦ ਇਸ ਨੂੰ ਫਿਰ SMS ਦੇ ਮਾਧਿਅਮ ਦੇ ਨਾਲ ਇਸ ਨੂੰ ਪੇਸਟ ਕਰਕੇ ਤੁਸੀਂ ਭੇਜ ਸਕਦੇ ਹੋ, ਜਾਂ ਫਿਰ ਤੁਸੀਂ ਫੋਨ ਕਾਲ ਦੇ ਉੱਪਰ ਵੀ ਇਹੀ ਵਾਲੀ ਚੀਜ਼ਾਂ ਲਿਖਵਾ ਸਕਦੇ ਹੋ। ਲਿਖਵਾਉਣ ਵੇਲੇ ਕਈ ਵਾਰ ਕੋਈ ਗਲਤੀ ਹੋ ਸਕਦੀ ਹੈ, ਬਿਹਤਰ ਹੈਗਾ ਕਿ SMS ਦੇ ਮਾਧਿਅਮ ਦੇ ਨਾਲ ਤੁਸੀਂ ਇਸ ਐਡਰੈਸ ਨੂੰ ਭੇਜ ਦੇਣਾ ਹੈ। ਫਿਰ ਉਹ ਵਿਅਕਤੀ ਜਿਸ ਨੂੰ ਤੁਸੀਂ ਆਪਣਾ ਐਡਰੈਸ ਭੇਜਿਆ ਹੋਵੇਗਾ, ਉਹ ਵਿਅਕਤੀ ਮੈਪ ਦੇ ਰਾਹੀਂ, ਗੂਗਲ ਮੈਪ ਦੇ ਰਾਹੀਂ ਇਸ ਐਡਰੈਸ ਨੂੰ ਟਰੇਸ ਕਰਕੇ ਤੁਹਾਡੇ ਤੱਕ ਪਹੁੰਚ ਸਕਦਾ ਹੈ।